ਲੁੱਟ।
ਬਿਲਕੁਲ ਜੀ, ਬਹੁਤ ਵਧੀਆ ਟੌਪਿਕ ਹੈ।
ਇਹ ਵੀ ਆਪਣਾ ਜਿਹੜੀ ਆਪਣੀ ਅ, ਅਕਲੀਂ ਬੁੱਝੀਏ, ਪੜ੍ਹ ਕੇ ਬੁੱਝੀਏ ਕਿਤਾਬ ਦੇ ਵਿੱਚੋਂ ਲੜੀਵਾਰ ਆ।
ਜੀ।
ਤੇ ਆਪਾਂ ਇੱਥੇ ਸ਼ੁਰੂ ਕਰਦੇ ਹਾਂ।
ਜੀ।
ਨਜ਼ਰ ਅਤੇ ਨਦਰ ਅਰਬੀ ਭਾਸ਼ਾ ਦੇ ਸ਼ਬਦ ਨੇ।
ਜੀ।
ਅਤੇ ਵੱਖ-ਵੱਖ ਰੂਪਾਂ ਅਤੇ ਅਰਥਾਂ ਵਿੱਚ ਵਰਤੇ ਜਾਂਦੇ ਆ।
ਬਿਲਕੁਲ।
ਜਿਵੇਂ ਨਜ਼ਰ, ਜੱਜੇ ਦੇ ਪੈਰ 'ਚ ਬਿੰਦੀ ਨਜ਼ਰ।
ਜੀ।
ਤੇ ਨੰਨਾ ਜੱਜੇ ਦੇ ਪੈਰ 'ਚ ਬਿੰਦੀ ਤੇ ਰਾਰੇ ਨੂੰ ਸਿਹਾਰੀ ਨਜ਼ਰ।
ਜੀ।
ਇਸੇ ਤਰ੍ਹਾਂ ਨਦਰ ਤੇ ਦੱਦੇ ਨਾਲ ਨਦਰ ਤੇ ਨਦਰ।
ਜੀ।
ਨਜ਼ਰ ਅਤੇ ਨਦਰ ਦੇ ਅਰਥ ਹਨ ਨਿਗਾਹ, ਦ੍ਰਿਸ਼ਟੀ, ਧਿਆਨ, ਤਵੱਜੋ, ਉਪਹਾਰ, ਪ੍ਰਤੱਗਿਆ ਅਤੇ ਪ੍ਰਣ।
ਜੀ।
ਗੁਰਬਾਣੀ ਵਿਖੇ ਆਮ ਤੌਰ ਤੇ ਸ਼ਬਦ ਕਰਤਾਰ ਦੀ ਸਵੱਲੀ ਨਜ਼ਰ ਅਤੇ ਰਹਿਮਤ ਲਈ ਵਰਤਿਆ ਗਿਆ ਹੈ।
ਜੀ। ਜੀ।
ਗੁਰੂ ਸਾਹਿਬ ਦਾ ਫਰਮਾਨ ਹੈ, ਨਾਨਕ ਨਦਰੀ ਨਦਰ ਨਿਹਾਲ।
ਜੀ।
ਜਿਨ ਕੋ ਨਦਰ ਕਰਮ ਤਿਨ ਕਾਰ।
ਜੀ।
ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਨਜ਼ਰ ਸੰਸਕ੍ਰਿਤ ਦੇ ਅਤੇ ਨਜ਼ਰ ਫਾਰਸੀ ਦਾ ਸ਼ਬਦ ਹੈ।
ਜੀ।
ਨਜ਼ਰ ਭਈ ਘਰ ਘਰ ਤੇ ਜਾਣਿਆ।
ਜੀ।
ਨਦਰੀ ਦਰ- ਅਹ ਜਿੱਥੇ ਨਦਰੀ ਹੈ ਉੱਥੇ ਦ੍ਰਿਸ਼ਟੀ ਵਿੱਚ ਦਿਸਣ ਵਾਲਾ। ਨਦਰੀ ਆਵੇ ਤੇਸਿਓ ਨੇ ਤੇਸਿਓ ਮੋਹ। ਹੈਲੋ।
ਹੋਰ ਜਾਣਕਾਰੀ ਲਈ ਸਾਡੀ ਵੈਬਸਾਈਟ।
ਹੈਲੋ।
ਹਾਂਜੀ, ਕੈਰੀ ਔਨ, ਕੈਰੀ ਔਨ।
ਭਾਈ ਸਾਹਿਬ ਕਹਿੰਦੇ ਨ- ਨ- ਗੁਰੂ ਸਾਹਿਬ ਫਰਮਾਉਂਦੇ ਆ, ਨਦਰੀ ਆਵੇ ਤੇਸਿਓ ਮੋਹ।
ਜੀ। ਜੀ।
ਨਜ਼ਰ ਬੰਦ ਹਵਾਲਾਤ ਵਿੱਚ ਰੱਖ ਕੇ ਜਿਸ ਤੇ ਸਿਪਾਹੀ ਦੀ ਨਿਗਾਹ ਨਿਗਾਹ ਰੱਖੀ ਜਾਵੇ, ਉਸ ਨੂੰ ਨਜ਼ਰ ਬੰਦ ਕਹਿੰਦੇ ਆ।
ਜੀ। ਜੀ ਜੀ ਬਿਲਕੁਲ।
ਉਹ ਪੱਠੀ ਨਜ਼ਰ।
ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਬੰਦ ਰੱਖਦੇ ਸੀ ਪੀਐਸਏ ਲਾ ਕੇ ਜਾਂ ਐਨਐਸਏ ਲਾ ਕੇ।
ਹਾਂਜੀ। ਹਾਂਜੀ ਹਾਂਜੀ।
ਜੀ।
ਉਹ ਪੱਠੀ ਨਜ਼ਰ।
ਜੀ।
ਇਹ ਵੀ ਗੁਰਬਾਣੀ ਚ ਆਇਆ, ਨਜ਼ਰ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ। ਜੇ ਉਹ ਆਪਣੀ ਨਜ਼ਰ ਉਹ ਪੱਠੀ ਕਰ ਲਵੇ ਤੇ ਵੱਡੇ ਵੱਡੇ ਸੁਲਤਾਨਾਂ ਨੂੰ ਵੀ ਘਾਹ ਖੋਦਣ ਤੇ ਲਾ ਦਿੰਦਾ।
ਜੀ। ਜੀ।
ਆਮ ਤੌਰ ਤੇ ਨਜ਼ਰ ਲੱਗਣੀ, ਬਦ ਨਜ਼ਰ ਹੋਣਾ ਆਦਿਕ ਸ਼ਬਦ ਵਰਤ ਕੇ ਭੇਖੀ, ਚਾਲਬਾਜ਼ ਬ੍ਰਾਹਮਣ ਤੇ ਸੰਤ ਲੋਕ ਅਗਿਆਨੀ ਅਤੇ ਭੋਲੇ ਲੋਕਾਂ ਨੂੰ ਲੁੱਟਦੇ ਤੇ ਡਰਾਉਂਦੇ ਰਹਿੰਦੇ ਹਨ।
ਜੀ। ਜੀ।
ਇਸ ਬਾਰੇ ਪੰਥ ਦੇ ਮਹਾਨ ਵਿਦਵਾਨ ਲਿਖਾਰੀ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਗੁਰਮਤਿ ਮਾਰਤੰਡ ਵਿਖੇ ਲਿਖਦੇ ਹਨ ਕਿ ਅਗਿਆਨੀ ਸਮਝਦੇ ਹਨ ਕਿ ਬਦ ਨਜ਼ਰ ਦਾ ਬੁਰਾ ਅਸਰ ਹੁੰਦਾ ਹੈ ਔਰ ਇਸ ਤੋਂ ਬਚਣ ਵਾਸਤੇ ਅਵਿਦਿਆ ਦੇ ਅਨੇਕ ਕਰਮ ਕਰਨੇ ਕਰਦੇ ਹਨ ਜੋ ਸਿੱਖ ਧਰਮ ਵਿੱਚ ਨਿੰਦਤ ਹਨ।
ਜੀ। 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 ਜੀ।
ਰਾਮ ਨਾਮ ਜੋ ਜਨ ਜਪੈ ਅਨਦਿਨ ਸਦ ਜਾਗੈ।
ਜੀ।
ਤੰਤ ਮੰਤ ਨੇ ਜੋਹੀ ਤਿਸ ਚਾਖ ਨਾ ਲਾਗੈ।
ਜੀ।
ਉਸ ਨੂੰ ਕੋਈ ਤੰਤਰ ਮੰਤਰ ਜੋਹ ਨਹੀਂ ਸਕਦਾ ਤੇ ਉਸ ਨੂੰ ਚਾਖ ਨਜ਼ਰ ਨਹੀਂ ਲੱਗ ਸਕਦੀ।
ਜੀ ਜੀ।
ਜਿਹੜਾ ਰਮੇ ਹੋਏ ਰਾਮ ਨੂੰ ਹਰ ਵੇਲੇ, ਅਨਦਿਨ ਹਰ ਵੇਲੇ ਸਦਾ ਹੀ ਉਸ ਨੂੰ ਜਪਦਾ ਜਾਗਦਾ ਰਹਿੰਦਾ, ਸਦ ਜਾਗੈ।
ਜੀ।
ਭਾਵ ਜੋ ਰਮੇ ਹੋਏ ਰਾਮ ਨਿਰੰਕਾਰ ਨੂੰ ਸਦਾ ਜਾਗ ਰੱਖਦਾ ਹੈ, ਇਉਂ ਅਗਿਆਨਤਾ ਦੀ ਨੀਂਦਰ ਤੋਂ ਜਾਗਿਆ ਰਹਿੰਦਾ ਹੈ, ਉਸ ਨੂੰ ਚਾਖ ਬਦ ਨਜ਼ਰ ਕਦੇ ਨਹੀਂ ਲੱਗਦੀ।
ਜੀ। ਜੀ।
ਭਾਈ ਸਾਹਿਬ ਹੋਰ ਲਿਖਦੇ ਆ ਕਿ ਹਰ ਸਿਮਰਤ ਕਿਛ ਚਾਖ ਨਾ ਲਾਗੈ।
ਜੀ।
ਵਾਹਿਗੁਰੂ ਨੂੰ ਯਾਦ ਰੱਖਦਿਆਂ ਬਦ ਨਜ਼ਰ ਨਹੀਂ ਲੱਗਦੀ।
ਜੀ।
ਹਰ ਸਿਮਰਤ ਦੈਂਤ ਦਿਓ ਨਾ ਪੋਹੈ।
ਤੇ ਮੈਂ ਫੋਨ ਨੂੰ ਅਟੈਂਡ ਕਰ ਲੈਂਦਾ। ਹੈਲੋ, ਹਾਂਜੀ, ਮੈਂ ਮੈਂ ਰੇਡੀਓ ਤੇ ਹਾਂ, ਮੈਂ ਤੁਹਾਨੂੰ ਬਾਅਦ ਹੀ ਕਾਲ ਕਰਦਾ। ਓਕੇ, ਹਾਂਜੀ, ਕੈਰੀ ਔਨ, ਕੈਰੀ ਔਨ।
ਹਾਂਜੀ। ਭੂਤ ਪ੍ਰੇਤ ਬੇਤਾਲ ਦਾ ਅਸੇਬ ਨਹੀਂ ਹੁੰਦਾ, ਅਰਥਾਤ ਭਰਮ ਤੋਂ ਮੰਨਿਆ ਹੋਇਆ ਅਸਰ ਮਨ ਦੇ ਉੱਪਰ ਨਹੀਂ ਵਿਆਪਦਾ।
ਜੀ।
ਇਹ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਮਾਰਤੰਡ ਦੇ ਵਿੱਚ ਲਿਖਦੇ ਆ।
ਜੀ।
ਡਾਕਟਰ ਰਤਨ ਸਿੰਘ ਜੱਗੀ ਵੀ ਗੁਰੂ ਸ਼ਬਦ ਗੁਰੂ ਗ੍ਰੰਥ ਵਿਸ਼ਵ ਕੋਸ਼ ਵਿੱਚ ਲਿਖਦੇ ਆ ਕਿ ਨਦਰ ਅਰਬੀ ਭਾਸ਼ਾ ਦਾ ਤੇ ਨਜ਼ਰ ਸ਼ਬਦ ਦਾ ਤਤਭਵ ਰੂਪ ਹੈ।
ਜੀ। ਜੀ।
ਇਸ ਦਾ ਅਰਥ ਹੈ ਦ੍ਰਿਸ਼ਟੀ, ਨਿਗਾਹ।
ਜੀ।
ਅਧਿਆਤਮਕ ਸਾਹਿਤ ਵਿੱਚ ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਦੀ ਥਾਂ ਵਰਤਿਆ ਜਾਂਦਾ ਹੈ।
ਜੀ।
ਗੁਰਬਾਣੀ ਵਿਖੇ ਮਿਹਰ ਦੀ ਨਜ਼ਰ ਕਰਨ ਵਾਲੇ ਨੂੰ ਨਜ਼ਰੀ ਕਿਹਾ ਗਿਆ ਹੈ।
ਜੀ।
ਨਾਨਕ ਨਦਰੀ ਨਜ਼ਰ ਨਾਨਕ ਨਦਰੀ ਨਜ਼ਰ ਕਰੇ ਤੈ ਨਾਮ ਧਨ ਪੱਲੇ ਪਾਏ।
ਜੀ। ਜੀ।
ਸਾਰੇ ਭਾਰਤੀ ਧਰਮਾਂ ਦੀਆਂ ਭਗਤੀ ਭਾਵਨਾਵਾਂ ਦੇ ਸਿਧਾਂਤਕ ਵਿਕਾਸ ਤੇ ਨਜ਼ਰ ਮਾਰੀਏ
ਜੀ।
ਤਾਂ ਪਰਮ ਸਤਾ ਦੀ ਅਸੀਮ ਅਕਾਨ ਕਿਰਪਾ ਨੂੰ ਵਿਸ਼ੇਸ਼ ਮਹੱਤਵ ਦਿੱਤਾ ਗਿਆ ਹੈ।
ਜੀ। ਜੀ।
ਸਾਮੀ ਧਾਰਮਿਕ ਪਰੰਪਰਾਵਾਂ ਵਿੱਚ ਪ੍ਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਨੂੰ ਕਰਮ, ਮਿਹਰ, ਬਖਸ਼ਿਸ਼, ਫਜ਼ਲ, ਨਜ਼ਰ ਆਦਿਕ ਸ਼ਬਦਾਂ ਦੇ ਨਾਲ ਪ੍ਰਗਟਾਇਆ ਗਿਆ।
ਜੀ।
ਈਸਾਈ ਮਤ ਵਿੱਚ ਇਸ ਭਾਵਨਾ ਲਈ ਗ੍ਰੇਸ ਸ਼ਬਦ ਵਰਤਿਆ ਗਿਆ।
ਜੀ।
ਸੋ ਸਪਸ਼ਟ ਹੈ ਕਿ ਸਾਰਿਆਂ ਧਰਮਾਂ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਈਸ਼ਵਰੀ ਕਿਰਪਾ ਦੀ ਮਹੱਤਤਾ ਮਹੱਤਵ ਸਥਾਪਨਾ ਕੀਤੀ ਗਈ ਹੈ, ਪਰ ਹਰੇਕ ਧਰਮ ਦੀ ਮਾਨਤਾ ਦਾ ਪ੍ਰਕਾਰਜੀ ਰੂਪ ਵੱਖਰੇ ਵੱਖਰੇ ਢੰਗ ਨਾਲ ਕੀਤਾ ਗਿਆ।
ਬਿਲਕੁਲ।
ਗੁਰੂ ਨਾਨਕ ਸਾਹਿਬ ਦੇ ਜਗ ਨੇ ਜਗਤ ਨੂੰ ਦਿੱਤੇ ਮੂਲ ਸਿਧਾਂਤ, ਮੂਲ ਮੰਤਰ, ਮੁੱਢਲਾ ਉਪਦੇਸ਼, ਇਸ ਨੂੰ ਗੁਰਪ੍ਰਸਾਦ ਕਿਹਾ।
ਜੀ।
ਸੰਸਕ੍ਰਿਤ ਵਿਖੇ ਪ੍ਰਸਾਦ ਦੇ ਅਰਥ ਹੋਰ ਅਰਥਾਂ ਤੋਂ ਇਲਾਵਾ ਕਿਰਪਾ, ਕਰਮ ਜਾਂ ਨਜ਼ਰ ਵੀ ਪਰਿਆਇਵਾਚੀ ਰੂਪ ਵਿੱਚ ਆਉਂਦੇ ਹਨ।
ਜੀ।
ਗੁਰਮਤਿ ਵਿੱਚ ਪਰਮਾਤਮਾ ਦੀਆਂ ਸੰਪੂਰਨ ਸ਼ਕਤੀਆਂ ਅਤੇ ਗੁਣਾਂ ਨੂੰ ਗੁਰੂ ਵਿੱਚ ਅਪਰੋਤ ਕੀਤਾ ਗਿਆ ਹੈ।
ਜੀ।
ਗੁਰੂ ਤੇ ਪਰਮਾਤਮਾ ਵਿੱਚ ਕੋਈ ਵੀ ਮਤਭੇਦ ਨਹੀਂ। ਗੁਰੂ ਸਾਹਿਬ ਦਾ ਫਰਮਾਨ ਹੈ, ਭੇਦ ਨਾਹੀ ਗੁਰਦੇਵ ਮੁਰਾਰ। ਜੇ ਗੁਰੂ ਦੀਆਂ ਭਾਵਨਾਵਾਂ ਨੂੰ ਸਮੁੱਚੇ ਤੌਰ ਤੇ ਬਿਆਨ ਕਰੀਏ ਤਾਂ ਗੁਰੂ ਤੋਂ ਬਿਨਾਂ ਪ੍ਰਭੂ, ਮੁਕਤੀ, ਗਿਆਨ, ਸਨਮਾਨ, ਵਾਸਤਕ ਵਾਸਤਵਿਕ ਮਾਰਗ ਅਤੇ ਹਰ ਭਗਤੀ ਆਦਿਕ ਕਿਸੇ ਦੀ ਵੀ ਪ੍ਰਾਪਤੀ ਨਹੀਂ ਹੋ ਸਕਦੀ ਗੁਰੂ ਤੋਂ ਬਿਨਾਂ।
ਜੀ। ਜੀ।
ਗੁਰੂ ਹੀ ਦੱਸਦਾ ਹੈ ਕਿ ਪਰਮਾਤਮਾ ਦੀ ਪ੍ਰਾਪਤੀ ਸਾਰੀਆਂ ਸਿਆਣਪਾਂ, ਹਿਕਮਤਾਂ ਛੱਡ ਕੇ ਉਸ ਦੀ ਨਜ਼ਰ ਨਾਲ ਹੁੰਦੀ ਹੈ।
ਜੀ।
ਕਰਮ ਮਿਲੇ ਤਾਂ ਪਾਈਏ, ਹੋਰ ਹਿਕਮਤ ਹੁਕਮ ਖੁਆਰ।
ਜੀ।
ਇਹ ਆਸਾ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਉਹਦਾ ਉਹਦੀ ਬਖਸ਼ਿਸ਼ ਹੋਏ ਤਾਂ ਉਸ ਦੀ ਪ੍ਰਾਪਤੀ ਹੁੰਦੀ ਆ।
ਜੀ।
ਹੋਰ ਜਿਹੜੀਆਂ ਹਿਕਮਤ, ਚਲਾਕੀਆਂ, ਸਿਆਣਪਾਂ ਉਹ ਖੁਆਰ ਕਰਦੀਆਂ।
ਜੀ।
ਕਰਮ ਮਿਲੇ ਤਾਂ ਪਾਈਏ, ਨਾਹੀ ਗੱਲੀ ਵਾਓ ਦਵਾਓ।
ਜੀ।
ਬਖਸ਼ਿਸ਼ ਦੇ ਨਾਲ ਹੀ ਉਸ ਦੀ ਪ੍ਰਾਪਤੀ ਹੁੰਦੀ ਆ, ਗੱਲਾਂ ਬਾਤਾਂ ਦੇ ਨਾਲ ਨਹੀਂ।
ਜੀ।
ਪ੍ਰਭੂ ਕਿਰਤਾ ਨਾਲ, ਕਿਰਪਾ ਨਾਲ ਗੁਰੂ ਸ਼ਬਦ ਦੀ ਪ੍ਰਾਪਤੀ ਹੁੰਦੀ ਆ ਅਤੇ ਗੁਰੂ ਸ਼ਬਦ, ਗੁਰੂ ਗਿਆਨ ਨਾਲ ਆਸ਼ਾਵਾਂ, ਸ਼ੰਕਾਵਾਂ, ਹਉਮੈ ਆਦਿ ਵਿਕਾਰ, ਦੁਰਵਿਰਤੀਆਂ ਭਸਮ ਹੋ ਜਾਂਦੀਆਂ।
ਜੀ। ਜੀ।
ਗੁਰੂ ਸਾਹਿਬ ਦਾ ਫਰਮਾਨ ਹੈ, ਨਾਨਕ ਨਜ਼ਰ ਕਰੇ ਸੋ ਪਾਏ, ਆਸ ਅੰਦੇਸੇ ਤੇ ਨੇ ਕੇਵਲ ਹਉਮੈ ਸ਼ਬਦ ਜਲਾਏ।
ਸ਼ਬਦ ਜਲਾਏ। ਜੀ।
ਜਿਹੜਾ ਹਉਮੈ ਆ, ਆਸੇ ਅੰਦੇਸੇ ਆ, ਭਰਮ ਆ, ਇਹ ਸ਼ਬਦ ਜਲਾ ਦਿੰਦਾ।
ਜੀ।
ਜੋ ਕਾਦਰ ਦੀ ਨਜ਼ਰ ਤੋਂ ਵਾਂਝੇ ਹਨ, ਉਹਨਾਂ ਦਾ ਮਨ ਚੰਗੇ ਕਰਮਾਂ ਤੇ ਪ੍ਰਭੂ ਯਾਦ ਵਿੱਚ ਨਹੀਂ ਲੱਗਦਾ।
ਜੀ।
ਨਾਨਕ ਨਜ਼ਰੀ ਬਾਹਰੇ ਕਬੇ ਨਾ ਪਾਵੇਂ ਮਾਨ।
ਜੀ।
ਜਿਹੜੇ ਪ੍ਰਭੂ ਨਜ਼ਰ ਤੋਂ ਬਾਹਰ ਹਨ, ਭਾਵ ਵਾਸਤਵ ਵਿੱਚ ਜਿਨ੍ਹਾਂ ਦੇ ਉੱਪਰ ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਨਹੀਂ ਹੋਈ,
ਜੀ।
ਜਿਨ੍ਹਾਂ ਤੋਂ ਪ੍ਰਭੂ ਨੇ ਕਿਰਪਾ ਦ੍ਰਿਸ਼ਟੀ ਨੂੰ ਸੰਕੋਚ ਲਿਆ ਹੈ ਜਾਂ ਜਾਂ ਉਲਟੀ ਕਰ ਲਈ ਆ, ਤਾਂ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਘਸਿਆਰੇ ਬਣਾ ਕੇ ਭਿੱਖਿਆ ਮੰਗਾਉਣ ਤੇ ਲਾ ਦਿੰਦਾ।
ਜੀ। ਜੀ।
ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ,
ਜੀ।
ਦਰ ਮੰਗਣ ਭਿੱਖ ਨਾ ਪਾਇਂਦਾ।
ਦਰ ਤੇ ਮੰਗਣ ਗਿਆ ਨੂੰ ਉਹਨਾਂ ਨੂੰ ਕੋਈ ਭਿ- ਭਿੱਖ ਵੀ ਨਹੀਂ ਦਿੰਦਾ।
ਜੀ।
ਇੱਥੇ ਨਜ਼ਰ ਪੱਠੀ ਤੋਂ ਇਹ ਭਾਵ ਨਹੀਂ ਕਿ ਉਸ ਦੀ ਨਜ਼ਰ ਕਿਸੇ ਤਰ੍ਹਾਂ ਦੇ ਅਨਿਆਏ ਤੇ ਆਧਾਰਿਤ ਆ। ਇਹ ਕਿਰਪਾ ਦ੍ਰਿਸ਼ਟੀ ਉਹਨਾਂ ਤੇ ਹੀ ਹੁੰਦੀ ਹੈ ਜੋ ਸੱਚੇ ਮਾਰਗ ਤੇ ਚੱਲਦੇ ਹਨ।
ਜੀ।
ਗੁਰਮਤਿ ਮਨੁੱਖੀ ਸਮਾਜ ਨੂੰ ਦੋ ਵਰਗਾਂ ਵਿੱਚ ਵੰਡਦੀ ਹੈ।
ਜੀ।
ਪਹਿਲਾ ਹੈ ਗੁਰਮੁਖ ਤੇ ਦੂਜਾ ਹੈ ਮਨਮੁਖ।
ਜੀ।
ਗੁਰਮੁਖ ਹੈ ਭਗਤ ਤੇ ਮਨਮੁਖ ਹੈ ਸੰਸਾਰੀ।
ਜੀ।
ਗੁਰਮੁਖ ਆਪਣੀ ਸੰਸਾਰੀ ਯਾਤਰਾ ਪੂਰੀ ਕਰਦਿਆਂ ਹੋਇਆਂ ਪਰਮਾਨੰਦ ਨੂੰ ਪ੍ਰਾਪਤ ਕਰਦਾ ਹੈ ਅਤੇ ਮਨਮੁਖ ਭੰਬਲ ਭੂਸਿਆਂ ਵਿੱਚ ਪਿਆ ਹੀ ਰਹਿੰਦਾ ਹੈ।
ਜੀ। ਜੀ।
ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਵਿਖੇ ਫਰਮਾਉਂਦੇ ਹਨ ਕਿ ਕਰਮ ਖੰਡ ਕੀ ਬਾਣੀ ਜੋਰ।
ਜੀ।
ਕਰਮ ਭਾਵ ਪ੍ਰਭੂ ਦੀ ਨਜ਼ਰ ਵਾਲੇ ਦੀ ਬੋਲੀ ਬੋਲ ਬਾਣੀ ਵਿੱਚ ਜ਼ੋਰ ਬਲ ਪੈਦਾ ਹੋ ਜਾਂਦਾ ਹੈ।
ਜੀ।
ਪਰਮਾਤਮਾ ਦੀ ਪ੍ਰਾਪਤੀ ਲਈ ਸਾਧਕ ਨੂੰ ਆਪਣੇ ਆਪ ਨੂੰ ਸਾਧਨਾ ਪੈਂਦਾ ਹੈ।
ਜੀ।
ਜਿਵੇਂ ਬਾਲਕ ਮਾਂ ਦੀ ਗੋਦ ਵਿੱਚ ਪਹੁੰਚਣ ਦਾ ਯਤਨ ਤਾਂ ਕਰਦਾ ਹੈ ਅਤੇ ਮਾਂ ਉਸ ਦੀ ਘਾਲ ਵੇਖ ਕੇ ਕਿਰਪਾ ਦੇ ਰੂਪ ਵਿੱਚ ਬਾਹਾਂ ਪਸਾਰ ਲੈਂਦੀ ਆ ਅਤੇ ਉਸ ਨੂੰ ਆਪਣੀ ਗੋਦ ਵਿੱਚ ਲੈ ਲੈਂਦੀ ਆ।
ਜੀ। ਜੀ। ਜੀ।
ਚੰਚਲ ਬੁੱਧੀ ਵਾਲਾ ਮਨਮੁਖ ਬਾਲਕ ਮਾਂ ਦੀ ਇਸ ਨਜ਼ਰ ਤੋਂ ਵਾਂਝਾ ਰਹਿ ਜਾਂਦਾ ਹੈ।
ਜੀ।
ਇਵੇਂ ਹੀ ਸਾਧਕ ਆਪਣੇ ਕਰਮਾਂ ਦੀਆਂ ਚਲਾਕੀਆਂ ਕਰਕੇ ਪ੍ਰਭੂ ਮਾਂ ਤੋਂ ਦੂਰ ਰਹਿੰਦਾ ਹੈ।
ਜੀ।
ਪਰ ਜੋ ਸਾਧਕ ਧਰਮ, ਗਿਆਨ ਅਤੇ ਸ਼ਰਮ ਦੀਆਂ ਘਾਲਣਾ ਘਾਲਦਾ ਹੋਇਆ ਉਹ ਉਸ ਕਰਤਾਰ ਰੂਪੀ ਮਾਂ ਦੀ ਨਜ਼ਰ ਦਾ ਪਾਤਰ ਬਣਦਾ ਹੈ, ਉਹ ਸੱਚਖੰਡ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ।
ਜੀ।
ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਮਨਮੁਖ ਦੇ ਜੀਵਨ ਵਿਕਾਸ ਅਤੇ ਮਨੁੱਖ ਦੇ ਜੀਵਨ ਵਿਕਾਸ ਅਤੇ ਅਧਿਆਤਮਿਕ ਉੱਨਤੀ ਲਈ ਮਹੱਤਵਪੂਰਨ ਪ੍ਰਸ਼ਨ ਉਠਾਇਆ ਸੀ ਕਿ ਮਨੁੱਖ ਦਾ ਵਿਕਾਸ ਕਿਵੇਂ ਹੋ ਸਕਦਾ ਹੈ।
ਜੀ। ਜੀ।
ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੇ ਪਾਲ।
ਜੀ।
ਇਸ ਦਾ ਜਵਾਬ ਸਰਮਖੰਡ ਨਜ਼ਰ ਅਵਸਥਾ ਵਿੱਚ ਜਾ ਕੇ ਮਿਲਦਾ ਹੈ ਕਿ ਪ੍ਰਭੂ ਪ੍ਰਾਪਤੀ ਦੇ ਸਾਧਨ ਧਰਮ ਖੰਡ, ਗਿਆਨ ਖੰਡ ਆਦਿਕ ਸ਼ੁਭ ਕਰਮਾਂ ਦੇ ਨਾਲ ਉਸ ਦੀ ਕਰਮ ਖੰਡ ਕਰਮ ਮਿਹਰ ਨਜ਼ਰ ਦੀ ਅਤਿਅੰਤ ਲੋੜ ਹੈ।
ਜੀ। ਜੀ।
ਕਾਦਰ ਦੀ ਨਜ਼ਰ ਤੋਂ ਬਿਨਾਂ ਸਾਧਕ ਦਾ ਸਾਰਾ ਉਦਮ ਵਿਅਰਥ ਜਾਂਦਾ ਹੈ।
ਜੀ।
ਸੱਚ ਤਾਂ ਇਹ ਹੈ ਕਿ ਉਦਮ ਦੇ ਨਾਲ ਪ੍ਰਮਾਤਮਾ ਦੀ ਸਵੱਲੀ ਨਜ਼ਰ ਕਿਰਪਾ ਅਗਿਆਨਤਾ ਦੇ ਭਵ ਸਾਗਰ ਵਿੱਚ ਡੁੱਬਦੇ ਸਾਧਕ ਨੂੰ ਗਿਆਨ ਧਿਆਨ ਰੂਪ ਨਾਮ ਦੇ ਜਹਾਜ਼ ਵਿੱਚ ਚੜਾ ਕੇ ਸੱਚਖੰਡ ਰੱਬੀ ਮਿਲਾਪ ਦੀ ਅਵਸਥਾ ਵਿੱਚ ਪਹੁੰਚਾ ਦਿੰਦੀ ਆ।
ਜੀ।
ਭਾਵ ਸ਼ੁਭ ਕਰਮਾਂ ਦੀ ਸਾਧਨਾ ਸਾਧਕ ਨੂੰ ਸੁਪਾਤਰ ਬਣਾਉਂਦੀ ਅਤੇ ਪ੍ਰਭੂ ਦੀ ਨਜ਼ਰ ਸੁਪਾਤਰਤਾ ਨੂੰ ਪ੍ਰਮਾਣੀਕ੍ਰਿਤ ਕਰਦੀ ਹੈ।
ਜੀ।
ਪ੍ਰਭੂ ਨਜ਼ਰ ਦੀ ਪ੍ਰਾਪਤੀ ਕਿਸੇ ਕਰਮ ਕਾਂਡੀ ਪ੍ਰਦਰਸ਼ਨੀ ਦੀ ਮੁਥਾਜ ਨਹੀਂ।
ਸਗੋਂ ਸਹਿਜ ਸੁਭਾਵ ਹੀ ਜਗਿਆਸੂ ਦੀ ਸਾਧਨਾ ਨੂੰ ਫਲੀਭੂਤ ਕਰ ਦਿੰਦੀ ਹੈ।
ਜੀ।
ਸੋ ਪ੍ਰਭੂ ਦੀ ਨਜ਼ਰ ਪ੍ਰਾਪਤ ਕਰਨ ਵਾਸਤੇ ਕੋਈ ਕਰਮ ਕਾਂਡ ਕਰਨ ਦੀ ਲੋੜ ਨਹੀਂ ਹੈ।
ਜੀ।
ਸਹਿਜ ਅਵਸਥਾ ਵਿੱਚ ਹੀ ਉਸ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਸ਼ਬਨਮ ਦੇ ਕਤਰੇ ਬਨਸਪਤੀ ਨੂੰ ਠਾਰ ਦਿੰਦੇ ਹਨ।
ਜੀ।
ਇਸ ਅਵਸਥਾ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਨਜ਼ਰੀ ਨਜ਼ਰ ਨਿਹਾਲ ਕਿਹਾ ਹੈ।
ਜੀ।
ਇਸ ਲਈ ਕਿਹਾ ਜਾ ਸਕਦਾ ਹੈ ਕਿ ਸਾਰਥਕ ਯਤਨ ਕਰਦਿਆਂ ਕਰਤਾਰ ਦੀ ਰਹਿਮਤ ਦੀ ਨਜ਼ਰ ਦੀ ਅਤਿਅੰਤ ਲੋੜ ਹੈ। ਨਜ਼ਰ ਕਰੇ ਤਾਂ ਸਿਮਰਿਆ ਜਾਏ।
ਜੀ।
ਜੇ ਉਹ ਮਿਹਰ ਦੀ ਨਿਗਾਹ ਕਰੇ ਤਾਂ ਹੀ ਉਸ ਨੂੰ ਸਿਮਰਿਆ ਜਾ ਸਕਦਾ ਹੈ।
ਜੀ।
ਇਹ ਸੀ ਨਜ਼ਰ ਨਜ਼ਰ ਸ਼ਬਦਾਂ ਦੀ ਸਾਰਥਕ ਵਿਆਖਿਆ।
ਜੀ।
ਪਰ ਗਿਆਨ ਵਿਹੂਣੇ ਲੋਕ ਹੰਕਾਰੀਆਂ, ਵਿਕਾਰੀਆਂ ਅਤੇ ਭੇਖਧਾਰੀਆਂ ਦੀ ਨਜ਼ਰ ਲੱਗਣ ਤੋਂ ਹੀ ਡਰਦੇ ਰਹਿੰਦੇ ਹਨ ਕਿ ਫਲਾਨੇ ਦੀ ਨਜ਼ਰ ਪੱਥਰ ਪਾੜ ਹੈ, ਇਸ ਨੂੰ ਫਲਾਨੇ ਦੀ ਨਜ਼ਰ ਲੱਗ ਗਈ ਆ, ਹੁਣ ਇਹ ਕੁਛ ਖਾਂਦਾ ਪੀਂਦਾ ਬੋਲਦਾ ਨਹੀਂ, ਇਸ ਨੂੰ ਖਾਧਾ ਪੀਤਾ ਨਹੀਂ ਲੱਗਦਾ, ਦਿਨੋਂ ਦਿਨ ਸੁੱਕੀ ਜਾ ਰਿਹਾ ਹੈ, ਇਸ ਨੂੰ ਕੋਈ ਕੰਮ ਨਹੀਂ ਲੱਭ ਰਿਹਾ, ਐਸੀ ਬੁਰੀ ਨਜ਼ਰ ਲੱਗੀ ਹੋਈ ਆ ਕਿ ਕੋਈ ਕੰਮ ਵੀ ਨਹੀਂ ਹੁੰਦਾ, ਇਹ ਤੋਂ ਬਿਮਾਰ ਹੀ ਰਹਿੰਦਾ ਆਦਿਕ।
ਬਿਲਕੁਲ। ਜੀ। ਜੀ।
ਇਸ ਸਭ ਕਾਸੇ ਦਾ ਸਾਰਥਕ ਕਾਰਨ ਲੱਭ ਕੇ ਇਲਾਜ ਕਰਨ ਦੀ ਬਜਾਏ ਉਪਰੋਕਤ ਭੱਦਰ ਪੁਰਸ਼ਾਂ ਦੇ ਪਾਏ ਬੁਰੀ ਨਜ਼ਰ ਦੇ ਡਰਾਵੇ ਕਰਕੇ ਇਹਨਾਂ ਦੇ ਦਰ ਤੇ ਹੀ ਭਟਕਦਾ ਰਹਿੰਦਾ ਹੈ।
ਜੀ। ਜੀ।
ਇਹ ਲੋਕ ਤਰ੍ਹਾਂ ਤਰ੍ਹਾਂ ਦੇ ਉਪਾਅ ਦੱਸਦੇ ਆ।
ਜੀ।
ਫਿਰ ਨਾ ਬੁਰੀ ਨਜ਼ਰ ਤੋਂ ਬਚਣ ਵਾਸਤੇ ਕਈ ਤਰ੍ਹਾਂ ਦੇ ਉਪਾਅ ਦੱਸਦੇ ਆ। ਜਿਵੇਂ ਕਦੇ ਪਾਣੀ ਮੰਤਰ ਕੇ ਦਿੰਦੇ ਆ, ਇਹ ਤੇ ਮੰਤਰਿਆ ਪਾਣੀ ਤੂੰ ਆਪਣੇ ਉੱਪਰ ਛਿੜਕ ਲੈ। ਕਦੇ ਸੁਆਹ ਦੀ ਵਿਭੂਤੀ ਦਿੰਦੇ ਆ, ਆਪਣੇ ਸਰੀਰ ਤੇ ਸੁਆਹ ਦੀ ਵਿਭੂਤੀ ਮਲ ਲੈ। ਕਦੇ ਬੱਕਰੇ ਚੜਾ ਦੂਜਾ ਕਬਰਾਂ ਦੇ ਵਿੱਚ, ਕਦੇ ਕੁੱਕੜ ਦੀ ਭੇਡ ਦੀ ਕੁਰਬਾਨੀ ਕਰ। ਇਥੋਂ ਤੱਕ ਕਿ ਕਈ ਵਾਰ ਆਪਣੇ ਜਾਂ ਕਿਸੇ ਦੇ ਬੱਚੇ ਦੀ ਕੁਰਬਾਨੀ ਦੇਣ ਦਾ ਵੀ ਇਹ ਸਾਧ ਲੋਕ ਹੁਕਮ ਚਾੜ ਦਿੰਦੇ ਹਨ।
ਜੀ।
ਤੇ ਡਰਿਆ ਹੋਇਆ ਇਨਸਾਨ ਸਭ ਕੁਝ ਕਰਨ ਲਈ ਤਿਆਰ ਹੋ ਜਾਂਦਾ ਹੈ।
ਬਿਲਕੁਲ।
ਅਤੇ ਸਾਰੇ ਓੜ ਪੋਰ ਕਰਕੇ ਇੱਥੋਂ ਤੱਕ ਕਿ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਵੀ ਇਹਨਾਂ ਭੱਦਰ ਪੁਰਸ਼ਾਂ ਦੀਆਂ ਤੈਅ ਕੀਤੀਆਂ ਭੇਟਾਵਾਂ ਚੜਾਉਂਦਾ ਹੋਇਆ ਆਪਣਾ ਝੁੱਗਾ ਚੌੜ ਕਰ ਲੈਂਦਾ ਹੈ।
ਜੀ।
ਇਹ ਜਿਹੜਾ ਸਾਧਾਂ ਦੇ ਡੇਰਿਆਂ ਦੇ ਮਗਰ ਲੱਗ ਕੇ ਬੁਰੀ ਨਜ਼ਰ ਦੇ ਕਰਕੇ ਅਜਿਹਾ ਕਰਦਾ ਨਾ, ਇਹ ਉਹਦਾ ਉਹਦਾ ਹਾਲ ਦੱਸਿਆ ਗਿਆ ਹੈ।
ਬਿਲਕੁਲ।
ਸਦਾ ਯਾਦ ਰੱਖੋ, ਨਜ਼ਰ ਕੋਈ ਬੁਰੀ ਨਹੀਂ ਹੁੰਦੀ ਸਗੋਂ ਸਾਡੀ ਸੋਚਣੀ ਅਤੇ ਕਰਮ ਬੁਰੇ ਹੁੰਦੇ ਹਨ।
ਜੀ। ਬਿਲਕੁਲ।
ਇਹ ਨਜ਼ਰ ਲੱਗਣੀ ਜਾਂ ਬੁਰੀ ਨਜ਼ਰ ਦਾ ਸੰਕਲਪ ਜ਼ਿਆਦਾਤਰ ਹਿੰਦੂ ਸਾਧਾਂ, ਤਾਂਤਰਿਕਾਂ ਅਤੇ ਮੁਸਲਿਮ ਪੀਰਾਂ ਦੇ ਵਿੱਚ ਪ੍ਰਸਿੱਧ ਹੈ,
ਜੀ।
ਜੋ ਆਪਣੇ ਹਲਵੇ ਮੰਡੇ ਦੀ ਖਾਤਰ ਅਗਿਆਨੀ ਲੋਕਾਂ ਵਿੱਚ ਵਹਿਮ ਪੈਦਾ ਕਰਕੇ ਫਿਰ ਆਪਣੇ ਦੱਸੇ ਉਪਾਵਾਂ ਰਾਹੀਂ ਉਹਨਾਂ ਨੂੰ ਲੁੱਟਦੇ ਹੋਏ ਆਪਣਾ ਤੋਰੀ ਫੁਲਕਾ ਚਲਾਈ ਰੱਖਦੇ ਹਨ।
ਜੀ।
ਗੁਰੂ ਦੇ ਸਿੱਖ ਨੂੰ ਅਜਿਹੇ ਡਰਾਵਿਆਂ ਤੋਂ ਡਰਨ ਦੀ ਕਦੇ ਵੀ ਲੋੜ ਨਹੀਂ
ਜੀ।
ਅਤੇ ਪ੍ਰਭੂ ਦੀ ਸਰਵ ਵਿਆਪਕ ਨਜ਼ਰ ਦਾ ਹੀ ਪਾਤਰ ਬਣਨਾ ਚਾਹੀਦਾ ਹੈ ਗੁਰੂ ਦੇ ਸਿੱਖ ਨੂੰ।
ਜੀ।
ਸਿੱਖ ਦਾ ਗਿਆਨ ਦਾਤਾ ਸ਼ਬਦ ਗੁਰੂ ਗ੍ਰੰਥ ਸਾਹਿਬ ਹੈ,
ਜੀ।
ਨਾ ਕਿ ਕੋਈ ਭੇਖੀ ਬ੍ਰਾਹਮਣ, ਸਾਧ, ਸੰਤ, ਪੀਰ, ਗ੍ਰੰਥ ਜਾਂ ਕੋਈ ਭ੍ਰਮ ਗਿਆਨੀ।
ਜੀ।
ਨਿਰਾ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਦਾ ਫੱਟਾ ਲਗਾ ਲੈਣ ਨਾਲ ਬੁਰੀ ਨਜ਼ਰ ਤੋਂ ਬਚਿਆ ਨਹੀਂ ਜਾ ਸਕਦਾ।
ਜੀ ਜੀ।
ਤੁਸੀਂ ਦੇਖਿਆ ਹੋਣਾ ਜ਼ਿਆਦੇ ਟਰੱਕਾਂ ਵਾਲੇ ਜਿਹੜੇ ਨੇ, ਇਹ ਜ਼ਿਆਦੇ ਅੰਧ ਵਿਸ਼ਵਾਸੀ ਹੁੰਦੇ ਆ।
ਬਿਲਕੁਲ ਬਿਲਕੁਲ ਲਿਖਿਆ ਹੁੰਦਾ ਜੀ।
ਇਹ ਆਪਣੇ ਟਰੱਕਾਂ ਜਾਂ ਗੱਡੀਆਂ ਦੇ ਪਿੱਛੇ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਇਹ ਲਿਖ ਲੈਂਦੇ ਆ।
ਬਿਲਕੁਲ।
ਇੱਥੋਂ ਤੱਕ ਕਿ ਟੁੱਟੀਆਂ ਫੁੱਟੀਆਂ ਜੁੱਤੀਆਂ ਵੀ ਪਿੱਛੇ ਟੰਗ ਲੈਂਦੇ ਆ।
ਬਿਲਕੁਲ।
ਮੈਂ ਇੱਥੇ ਅਮਰੀਕਾ 'ਚ ਵੀ ਦੇਖਿਆ ਇੱਕ ਟੈਕਸੀ ਡਰਾਈਵਰ, ਉਹਨੇ ਫਟੀਆਂ ਪੁਰਾਣੀਆਂ ਜੁੱਤੀਆਂ ਦੀਆਂ ਫੋਟੋਆਂ ਲਾ ਕੇ ਆਪਣੀ ਟੈਕਸੀ ਦੇ ਉੱਪਰ ਲਾਈਆਂ ਹੋਈਆਂ ਸੀ।
ਵੀਰ ਜੀ, ਪੁਰਾਣਾ ਇੱਥੇ ਕੈਨੇਡਾ ਦੇ ਵਿੱਚ ਇੱਕ ਵਿਅਕਤੀ ਨੂੰ ਵਿਨੀਪੈਗ ਦੇ ਵਿੱਚ ਦਸ ਹਜ਼ਾਰ ਕੀ ਵੀਹ ਹਜ਼ਾਰ ਡਾਲਰ ਭਰਨਾ ਪਿਆ।
ਹਾਂਜੀ। ਅੱਛਾ।
ਉਹਨੇ ਕੀ ਕੀਤਾ ਹੋਇਆ ਸੀ ਕਿ ਇੱਕ ਛਿੱਤਰ ਟੰਗਿਆ ਹੋਇਆ ਸੀ ਗੱਡੀ ਦੇ ਫਰੰਟ, ਉਹਦੇ ਨਾਲ ਹੀ ਫਰੰਟ ਤੇ।
ਅੱਛਾ।
ਤੇ ਹੋਇਆ ਕੀ ਕਿ ਉਹ ਕਿਤੇ ਉਹਦਾ ਐਕਸੀਡੈਂਟ ਹੋਇਆ, ਉਹ ਗੱਡੀ ਉਹਨੇ ਚੜਾ ਦਿੱਤੀ ਇਹਦੇ ਤੇ, ਫੁੱਟਪਾਥ ਤੇ, ਸਾਈਡ ਜਿਹੜੀ ਸਾਈਡ ਵਾਕ ਤੇ।
ਅੱਛਾ।
ਉਹ ਉੱਥੇ ਉਹ ਗੱਡੀ ਲੱਗੀ ਤੇ ਉਹ ਜਦੋਂ ਉਹ ਗੱਡੀ ਲੈ ਕੇ ਗਿਆ ਨਾ ਉਹ ਇਹਦੇ ਵਾਸਤੇ,
ਅੱਛਾ।
ਪੁਲਿਸ ਕਾਲ ਕਰਕੇ, ਉਹ ਜਦੋਂ ਇੰਸ਼ੋਰੈਂਸ ਦਾ ਮਸਲਾ ਆਇਆ ਤੇ ਉਹਨਾਂ ਨੇ ਕਿਹਾ ਬਈ ਇਹ ਬੂਟ ਕਿੱਥੋਂ ਲੱਗਾ ਦਾ, ਤੂੰ ਤਾਂ ਐਕਸੀਡੈਂਟ ਕੀਤਾ ਹੋਇਆ।
ਅੱਛਾ।
ਉਹ ਕਹਿੰਦਾ ਨਹੀਂ, ਉਹ ਕਹਿੰਦਾ ਨਹੀਂ ਇਹ ਤੇ ਮੈਂ ਇਸ ਤਰ੍ਹਾਂ, ਉਹ ਕਹਿੰਦਾ ਨਹੀਂ ਇਹਦੇ ਇੱਕ ਪੈਰ ਆ, ਦੂਜਾ ਕਿੱਥੇ ਆ?
ਹਾਂ ਹਾਂ। ਅੱਛਾ।
ਤੇ ਉਹ ਫਿਰ ਉਹਨੂੰ ਵਕੀਲ ਕਰਨਾ ਪਿਆ, ਦਸ ਹਜ਼ਾਰ ਵਕੀਲ ਨੇ ਲਿਆ ਤੇ ਦਸ ਹਜ਼ਾਰ ਉਹਨੂੰ ਫਾਈਨ ਹੋਇਆ। ਵੀਹ ਹਜ਼ਾਰ ਮਤਲਬ ਗਵਾ ਕੇ ਐਸਾ ਨਜ਼ਰ ਵਟੂ ਉਹਨੂੰ ਲੱਗਿਆ ਕਿ ਵੀਹ ਹਜ਼ਾਰ ਗਵਾ ਕੇ ਜਾਨ ਛੁੱਟੀ।
ਆਹ ਬੁਰੀ ਨਜ਼ਰ ਤਾਂ ਉਹ ਹੋਈ ਨਾ ਫਿਰ।
ਜੀ।
ਆਵੇ ਮੰਨ ਲਓ ਲੋਕ ਕਿੰਨੇ ਅਗਿਆਨੀ ਹੈਗੇ ਵੀ ਘਰਾਂ ਦੇ ਉੱਪਰ ਟੁੱਟੀਆਂ ਤੌੜੀਆਂ ਟੰਗੀ ਫਿਰਨਗੇ, ਛਿੱਤਰ ਟੰਗੀ ਫਿਰਨਗੇ, ਤੇ ਕਾਲੀਆਂ ਤੌੜੀਆਂ ਜਾਂ ਛਿੱਤਰ ਟੰਗਣ ਦੇ ਨਾਲ ਕੋਈ ਨਜ਼ਰ ਸਵੱਲੀ ਹੋ ਜਾਏਗੀ ਤੁਹਾਡੇ ਉੱਪਰ?
ਗੁਰੂ ਸਾਹਿਬਾਨ ਦਾ ਕਹਿਣਾ ਇਹ ਨਾ ਕਿ ਇਹੋ ਜਿਹੇ ਕੰਮ ਉਹੀ ਕਰਦਾ ਜਿਹੜਾ ਅਗਿਆਨੀ ਹੁੰਦਾ, ਅਗਿਆਨਤਾ ਦੇ ਵੱਸ ਹੋ ਕੇ।
ਹਾਂਜੀ। ਨਿਰਾ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਦਾ ਫੱਟਾ ਲਗਾ ਲੈਣ ਨਾਲ ਬੁਰੀ ਨਜ਼ਰ ਤੋਂ ਬਚਿਆ ਨਹੀਂ ਜਾ ਸਕਦਾ।
ਜੀ।
ਸਗੋਂ ਬੁਰੀ ਨਿਗਾਹ ਰੱਖਣ ਜਾਂ ਦੇਖਣ ਵਾਲੇ ਨੂੰ ਸਮਝਾਉਣ ਜਾਂ ਉਸ ਨਾਲ ਕਰੜੇ ਹੱਥੀਂ ਨਜਿੱਠਣ ਦੀ ਲੋੜ ਹੁੰਦੀ ਹੈ।
ਜੀ।
ਕਾਦਰ ਦੀ ਨਜ਼ਰ ਸਭ ਲਈ ਇੱਕੋ ਜਿਹੀ ਸਵੱਲੀ ਹੁੰਦੀ ਆ। ਇਹ ਵੱਖਰੀ ਗੱਲ ਹੈ ਕਿ ਜੀਵ ਆਪਣੇ ਕੀਤੇ ਬੁਰੇ ਕਰਮਾਂ ਕਰਕੇ ਕੀਤੇ ਦਾ ਫਲ ਪਾਉਂਦਾ ਰਹਿੰਦਾ ਹੈ।
ਜੀ।
ਪਰਮਾਤਮਾ ਕਿਸੇ ਦੀ ਘਾਲ ਕਮਾਈ ਨੂੰ ਅੱਖੋਂ ਓਹਲੇ ਨਹੀਂ ਕਰਦਾ।
ਬਿਲਕੁਲ।
ਗੁਰੂ ਸਾਹਿਬ ਦਾ ਫਰਮਾਨ ਹੈ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ।
ਜੀ।
ਜੇ ਕੋਈ ਤਿਲ ਮਾਤਰ ਵੀ ਚੰਗੀ ਗੱਲ ਕਰਦਾ ਹੈ ਤੇ ਪਰਮਾਤਮਾ ਉਹਦਾ ਉਹਨੂੰ ਫਲ ਦਿੰਦਾ ਹੀ ਦਿੰਦਾ ਹੈ।
ਬਿਲਕੁਲ।
ਜੇ ਸਿੱਖ ਆਪਣੀ ਨਿਗਾਹ, ਨਜ਼ਰ, ਤੱਕਣੀ ਠੀਕ ਕਰ ਲਵੇ ਤਾਂ ਉਸ ਨੂੰ ਕਦੇ ਕਿਸੇ ਭੇਖੀ ਸਾਧ ਜਾਂ ਮਨਮੁਖ ਦੀ ਨਜ਼ਰ ਲੱਗ ਹੀ ਨਹੀਂ ਸਕਦੀ।
ਇਸ ਵਿੱਚ ਕੋਈ ਸ਼ੱਕ ਹੀ ਨਹੀਂ ਹੈ।
ਦੇਖ ਲਓ, ਹੁਣ ਸਿੱਖ ਨੂੰ ਆਪਣੀ ਨਿਗਾਹ, ਨਜ਼ਰ, ਤੱਕਣੀ ਜਿਹੜੀ ਉਹ ਠੀਕ ਕਰਨ ਵਾਸਤੇ ਕਿਹਾ ਗਿਆ ਹੈ।
ਜੀ।
ਤੇ ਜੇ ਤੁਹਾਡੀ ਆਪਣੀ ਨਜ਼ਰ ਤੱਕਣੀ ਨਹੀਂ ਠੀਕ ਹੈਗੀ ਤਾਂ ਬੁਰੇ ਤਾਂ ਤੁਸੀਂ ਆਪ ਆ ਤੇ ਕਹਿ ਰਹੇ ਆ ਬੁਰੀ ਨਜ਼ਰ ਲੱਗ ਗਈ ਆ।
ਜੀ।
ਸੋ ਬੁਰੇ ਕਰਮਾਂ ਤੋਂ ਬਚਣ ਦੀ ਲੋੜ ਹੈ।
ਜੀ।
ਤੇ ਬੁਰਿਆਂ ਬੁਰਿਆਂ ਕਰਮਾਂ ਤੋਂ ਤਾਂ ਹੀ ਬਚਿਆ ਜਾ ਸਕਦਾ ਹੈ ਜੇ ਅਸੀਂ ਚੰਗੇ ਕਰਮ ਕਰਾਂਗੇ।
ਜੀ।
ਤੇ ਜੇ ਚੰਗੇ ਕਰਮ ਕਰਨੇ ਸ਼ੁਰੂ ਹੀ ਨਹੀਂ ਕੀਤੇ ਤਾਂ ਕਿਸੇ ਮੰਤਰ ਜਾਪ ਦੇ ਨਾਲ ਜਾਂ ਪਾਠ ਦੇ ਨਾਲ ਤੁਹਾਡੇ ਚੰਗੇ ਕਰਮ ਨਹੀਂ ਬਣ ਸਕਦੇ।
ਬਿਲਕੁਲ।
ਕਰਮ ਦਾ ਤਾਂ ਮਤਲਬ ਹੀ ਉਹ ਕੁਝ ਕਰਨਾ, ਤੇ ਜੇ ਤੁਸੀਂ ਕੋਈ ਚੰਗਾ ਕੀਤਾ ਹੀ ਨਹੀਂ ਹੈ ਤੇ ਆਪਣੇ ਆਪ ਤੁਹਾਡਾ ਕਿਤਨਾ ਹੋ ਜਾਏਗਾ?
ਬਿਲਕੁਲ ਜੀ, ਇਸ ਵਿੱਚ ਕੋਈ
ਹੁਣ ਆਪਾਂ ਮੰਜ਼ਿਲ ਵੱਲ ਜਾਣਾ ਤੇ ਤੁਹਾਨੂੰ ਤੁਰਨਾ ਪਏਗਾ ਜਾਂ ਕਾਰ ਲੈਣੀ ਪਏਗੀ ਜਾਂ ਹਵਾਈ ਜਹਾਜ਼ ਤੇ ਵਿਦੇਸ਼ ਜਾਣਾ ਤੇ ਜਾਣਾ ਹੀ ਪਵੇਗਾ।
ਯਾ।
ਤੇ ਤੁਹਾਨੂੰ ਕਿਸੇ ਨਜ਼ਰ ਦੇ ਨਾਲ ਉੱਡ ਕੇ ਤੇ ਤੁਸੀਂ ਜਾ ਨਹੀਂ ਸਕਦੇ। ਤੁਹਾਨੂੰ ਕਰਮ ਤਾਂ ਕਰਨਾ ਹੀ ਪਏਗਾ ਨਾ।
ਬਿਲਕੁਲ।
ਕਰਮ ਤੋਂ ਬਿਨਾਂ ਕੋਈ ਵੀ ਚੀਜ਼ ਨਹੀਂ। ਕਰਮ ਦਾ ਹੀ ਅਰਥ ਗੁਰੂ ਸਾਹਿਬ ਨੇ ਕਿਰਤ ਕਰੋ ਕਿਹਾ, ਕਰਮ ਕਰੋ, ਕਿਰਤ ਕਰੋ।
ਜੀ।
ਤੇ ਕਿਰਤ ਕਰੋ ਨੂੰ ਪਹਿਲ ਦਿੱਤੀ ਆ। ਜਿਹੜੇ ਤਿੰਨ ਸਿਧਾਂਤ ਹੈ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਤਿੰਨ ਸਿਧਾਂਤ ਮੇਨ ਹੈਗੇ ਆ।
ਬਿਲਕੁਲ, ਕਰਮ ਜਿਸ ਨੂੰ ਅਸੀਂ ਜ਼ਿੰਦਗੀ ਕਹਿੰਦੇ ਹਾਂ, ਅਮਲ।
ਹਾਂਜੀ, ਅਮਲ ਅਮਲ ਕਰਨਾ, ਕਿਰਤ ਕਰਨੀ, ਕਰਮ ਕਰਨਾ, ਇਹ ਤੁਹਾਡਾ ਫਰਜ਼ ਆ।
ਜੀ। ਜੀ।
ਕਿਉਂਕਿ ਪੰਜਾਬੀ ਦੀ ਵੀ ਕਹਾਵਤ ਹੈ, ਉਦਮ ਅੱਗੇ ਲక్ష్ਮੀ, ਪੱਖੇ ਅੱਗੇ ਪੌਣ।
ਪੱਖੇ ਅੱਗੇ ਪਾਉਣ। ਜੀ।
ਜੇ ਉਦਮ ਕਰਦੇ ਆ ਤੇ ਧਨ ਦੀ ਪ੍ਰਾਪਤੀ ਹੁੰਦੀ ਆ। ਕਦੇ ਮੱਥੇ ਟੇਕਣ ਦੇ ਨਾਲ ਜਾਂ ਲక్ష్ਮੀ ਵਾਸਤੇ ਬੂਹੇ ਖੋਲ ਕੇ ਰੱਖਣ ਦੇ ਨਾਲ ਤਾਂ ਤੁਹਾਡੇ ਘਰ ਕਦੇ ਧਨ ਨਹੀਂ ਆਉਂਦਾ।
ਜੀ। ਗੁਰਵਾਕ ਵੀ ਹੈਗਾ ਨਾ, ਉਦਮ ਕਰੇਂਦਿਆਂ ਜੀਵ ਤੂੰ ਕਮਾਉਂਦਿਆਂ ਸੁਖ ਪਹੁੰਚ, ਧਿਆਉਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚ।
ਧਿਆਇੰਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਹਾਂ, ਇਹ ਇਹਦੇ ਵਿੱਚ ਦੇਖੋ ਸਾਰਾ ਜਵਾਬ ਆ ਗਿਆ।
ਜੀ। ਜੀ।
ਉਦਮ ਕਰੇਂਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਭੁੰਚ।
ਉਦਮ ਕਰ ਤੇ ਕਮਾ, ਕਰਮ ਕਰ ਤੇ ਫੇਰ ਤੈਨੂੰ ਸੁੱਖ ਦੀ ਪ੍ਰਾਪਤੀ ਹੋਏਗੀ ਤੇ ਫਿਰ ਤੇਰੀ ਬੁਰੀ ਨਜ਼ਰ ਵਾਲੇ ਜਿਹੜੇ ਭਰਮ ਆ, ਵਹਿਮ ਆ, ਸਾਰੇ ਨਿਕਲ ਜਾਣਗੇ।
ਜੀ, ਜੀ। ਬਿਲਕੁਲ।
ਦੇਖੋ, ਟਰੱਕ ਟਰੱਕ ਜਾਂ ਹੋਰ ਵਾਹਨਾਂ ਦੇ ਉੱਪਰ ਟੁੱਟੀਆਂ ਜੁੱਤੀਆਂ ਫਿਰ ਤੂੰ ਨਹੀਂ ਲਟਕਾਏਗਾ।
ਜੀ ਜੀ।
ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਇਹ ਤੂੰ ਆਪਣੀਆਂ ਗੱਡੀਆਂ ਦੇ ਪਿੱਛੇ ਨਹੀਂ ਲਿਖਦਾ ਫਿਰੇਗਾ।
ਜੀ।
ਅਤੇ ਆਪਣੇ ਘਰਾਂ ਦੇ ਬਨੇਰਿਆਂ ਤੇ ਕਾਲੀਆਂ ਤੌੜੀਆਂ ਨਹੀਂ ਰੱਖੇਗਾ।
ਬਿਲਕੁਲ।
ਜੇ ਤੂੰ ਉਦਮ ਕਰੇਗਾ ਤੇ ਗੁਰੂ ਦੀ ਕਰਮ ਕਰੇਗਾ ਤੇ ਗੁਰੂ ਦੀ ਨਜ਼ਰ ਦਾ ਪਾਤਰ ਬਣੇਗਾ।
ਬਿਲਕੁਲ।
ਪਰ ਅਖੌਤੀ ਬੁਰੀ ਨਜ਼ਰ ਤੋਂ ਬਚਣ ਲਈ ਕਿਸੇ ਸਾਧ, ਬ੍ਰਾਹਮਣ ਜਾਂ ਗਿਆਨੀ ਤੋਂ ਮੰਤਰੀਆਂ ਹੋਈਆਂ ਸੱਤ ਮਿਰਚਾਂ ਆਪਣੇ ਘਰ ਦੇ ਦਰਵਾਜ਼ੇ ਦੇ ਉੱਪਰ ਧਾਗੇ 'ਚ ਪਰੋ ਕੇ ਨਹੀਂ ਟੰਗੇਗਾ।
ਬਿਲਕੁਲ।
ਉਹ ਵੀ ਇਸੇ ਕਰਕੇ ਟੰਗਦੇ ਹੈਗੇ, ਕਿਸੇ ਦੀ ਬੁਰੀ ਨਜ਼ਰ ਨਾ ਘਰ ਦੇ ਉੱਪਰ ਲੱਗ ਜਾਵੇ।
ਬਿਲਕੁਲ ਬਿਲਕੁਲ।
ਕਿਸੇ ਹੋਰ ਚੀਜ਼ ਵਿੱਚ ਪਰੋ ਕੇ ਜਾਂ ਧਾਗੇ ਵਿੱਚ ਪਰੋ ਕੇ ਘਰ ਦੇ ਬਾਹਰ ਦਰਵਾਜ਼ੇ ਤੇ ਨਹੀਂ ਟੰਗੇਗਾ, ਨਹੀਂ ਲਟਕਾਏਗਾ।
ਜੀ।
ਸਗੋਂ ਕਿਰਤ ਕਰਦਾ, ਵੰਡ ਛਕਦਾ, ਨਾਮ ਜਪਦਾ ਅਤੇ ਕਰਤਾਰ ਦੀ ਮਿਹਰ ਦੀ ਨਜ਼ਰ ਤੇ ਟੇਕ ਰੱਖਦਾ ਜਿਹੜਾ ਇਹ ਇਹ ਤੇਰਾ ਜੀਵਨ ਹੋਏਗਾ।
ਜੀ।
ਗੁਰੂ ਸਾਹਿਬ ਦਾ ਫਰਮਾਨ ਹੈ, ਧਰ ਜੀਅੜੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ।
ਲਾਹੇ ਬਿਡਾਣੀ ਆਸ, ਕਰ ਜਾਵੇ। ਜੀ।
ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਦੋ ਸੌ ਸਤਵੰਜਾ ਤੇ ਅੰਕਿਤ ਆ
ਜੀ।
ਕਿ ਹੇ ਮੇਰੇ ਜੀ, ਹੇ ਮੇਰੇ ਮਨ, ਇੱਕ ਦੇ ਉੱਪਰ ਟੇਕ ਰੱਖ ਤੇ ਹੋਰਨਾਂ ਦੀ ਵਿਡਾਣੀ ਆਸ ਲਾਹ ਦੇ।
ਜੀ।
ਪਰ ਜਿਹੜੇ ਲੋਕ ਸਾਰਿਆਂ ਦੇ ਉੱਪਰ ਟੇਕ ਰੱਖੇ ਬੈਠੇ ਆ, ਉਹਨਾਂ ਨੂੰ ਲੱਗਦਾ ਵੀ ਇਹ ਟੇਕ ਲਾਉਣੀ ਬੜੀ ਔਖੀ ਆ, ਸਾਨੂੰ ਕੋਈ ਵਿਘਨ ਪੈ ਜਾਊਗਾ ਸਾਡੇ ਕੰਮਾਂ 'ਚ।
ਜੀ।
ਪਰ ਵਿਘਨ ਵੁਗਣ ਕੋਈ ਨਹੀਂ ਪੈਂਦਾ, ਮਨ ਨੂੰ ਸਟਰੋਂਗ ਕਰਨਾ ਪੈਂਦਾ, ਤਾਕਤਵਰ ਬਣਾਉਣਾ ਪੈਂਦਾ ਹੈ।
ਜੀ।
ਤਾਂਹੀਓ ਗੁਰੂ ਸਾਹਿਬ ਨੇ ਕਿਹਾ, ਕੁੱਟ ਕੁੱਟ ਮਨ ਕਸਵੱਟੀ ਲਾਵੈ।
ਜੀ।
ਮਨ ਨੂੰ ਗੁਰੂ ਸ਼ਬਦ ਦੀਆਂ ਠੋਕਰਾਂ ਦੇ ਨਾਲ ਕੁੱਟਣਾ ਪੈਂਦਾ ਹੈ।
ਜੀ।
ਤੇ ਭਾਈ ਸਾਹਿਬ ਭਾਈ ਮਨੀ ਸਿੰਘ ਵੀ ਲਿਖਦੇ ਆ ਕਿ ਕਹਿੰਦੇ ਮਨ ਸਾਡਾ ਇੰਨਾ ਚੰਚਲ ਹੈ ਜਿਸ ਤਰ੍ਹਾਂ ਇੱਕ ਘੋੜਾ ਹੁੰਦਾ ਹੈ।
ਜੀ।
ਤੇ ਘੋੜੇ ਨੂੰ ਕਾਬੂ ਕਰਨ ਵਾਸਤੇ ਉਸ ਨੂੰ ਪਹਿਲਾਂ ਹਰੇ ਪੱਠੇ ਪਾਏ ਜਾਂਦੇ ਆ।
ਜੀ।
ਤੇ ਫਿਰ ਉਸ ਨੂੰ ਪਿਆਰ ਦੇ ਨਾਲ ਲਗਾਮ ਪਾ ਲਈ ਜਾਂਦੀ ਆ।
ਜੀ।
ਤੇ ਫਿਰ ਉਹ ਅੱਥਰਾ ਘੋੜਾ ਵੀ ਤੁਹਾਡੇ ਵੱਸ ਵਿੱਚ ਹੋ ਜਾਂਦਾ ਹੈ।
ਜੀ ਜੀ।
ਇਸੇ ਤਰ੍ਹਾਂ ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ।
ਜੀ।
ਜੇ ਪ੍ਰਭੂ ਦੀ ਕਿਰਪਾ ਦੀ ਲਗਾਮ ਪਾ ਲਈ ਜਾਵੇ ਤਾਂ ਮਨ ਵੀ ਜਿਹੜਾ ਵਸ ਵਿੱਚ ਆ ਜਾਂਦਾ ਹੈ।
ਜੀ।
ਮਨ ਤਾਂ ਘੋੜੇ ਨਾਲੋਂ ਵੀ ਜ਼ਿਆਦਾ ਚੰਚਲ ਆ।
ਜੀ।
ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਇਆਲੈ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਟਾਂ ਭਾਲੈ।
ਚਾਰੇ ਕੁੰਡਾਂ ਭਰ। ਜੀ।
ਇੰਨਾ ਸਟਰੋਂਗ ਆ ਮਨ।
ਇੰਨੀ ਗਤੀ ਮੈਨੂੰ ਮਿਹਰ ਕਿਸੇ ਮਸ਼ੀਨ ਦੀ ਵੀ ਜਾਂ ਸੂਰਜ ਦੀਆਂ ਕਿਰਨਾਂ ਦੀ ਵੀ ਨਹੀਂ ਹੈਗੀ ਜਿੰਨੀ ਮਨ ਦੀ ਆ।
ਜੀ।
ਮਨ ਇੱਕ ਜਦੋਂ ਤੁਸੀਂ ਮਨ ਦੇ ਵਿੱਚ ਧਾਰਨ ਹੀ ਕਰਦੇ ਆ ਤਾਂ ਕਿਤੇ ਦੇ ਕਿਸੇ ਦੇਸ਼ ਵਿੱਚ ਪਹੁੰਚ ਜਾਂਦੇ ਇੱਕ ਸੈਕਿੰਡ ਦੇ ਵਿੱਚ ਹੀ।
ਜੀ।
ਤੇ ਇਹ ਇਤਨਾ ਮਨ ਜਿਹੜਾ ਹੈ, ਪਰ ਮਨ ਗੁਰੂ ਸ਼ਬਦ ਦੇ ਨਾਲ ਹੀ ਵਸ ਵਿੱਚ ਆ ਸਕਦਾ ਹੈ। ਪਰ ਜੇ ਇਸ ਮਨ ਦੇ ਉੱਪਰ ਜਿਹੜੇ ਪਖੰਡੀ ਭੇਖੀ ਸਾਧ ਸੰਤ ਆ ਉਹਨਾਂ ਦਾ ਅਸਰ ਹੋ ਜਾਵੇ ਤਾਂ ਇਹ ਮਨ ਤੁਹਾਨੂੰ ਫਿਰ ਭਟਕਣਾ ਦੇ ਵਿੱਚ ਪਾਈ ਰੱਖਦਾ ਹੈ।
ਜੀ। ਜੀ। ਜੀ।
ਇਹ ਆਪ ਤਾਂ ਟਿਕਦਾ ਨਹੀਂ ਤੇ ਨਾ ਹੀ ਤੁਹਾਨੂੰ ਟਿਕਣ ਦਿੰਦਾ ਹੈ।
ਬਿਲਕੁਲ।
ਇਸ ਕਰਕੇ ਕੋਈ ਨਜ਼ਰ ਬੁਰੀ ਨਹੀਂ ਹੁੰਦੀ ਤੇ ਨਾ ਕੋਈ ਦੂਜਾ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ ਲਿਖਣ ਦੇ ਨਾਲ ਤੁਸੀਂ ਬੁਰੀ ਨਜ਼ਰ ਤੋਂ ਬਚ ਸਕਦੇ ਆ, ਤੇ ਨਾ ਟੁੱਟੀਆਂ ਜੁੱਤੀਆਂ ਲਟਕਾਉਣ ਦੇ ਨਾਲ ਤੁਹਾਡੀ ਗੱਡੀ ਠੀਕ ਚੱਲ ਸਕਦੀ ਆ। ਜੇ ਤੁਸੀਂ ਸ਼ਰਾਬ ਪੀ ਕੇ ਗੱਡੀ ਚਲਾਓਗੇ ਤਾਂ ਤੁਹਾਨੂੰ ਟਿਕਟ ਮਿਲਣੀ ਮਿਲਣੀ ਉੱਥੇ, ਭਾਵੇਂ ਜਿੰਨੀਆਂ ਮਰਜ਼ੀ ਤੁਸੀਂ ਕਾਲੀਆਂ ਜੁੱਤੀਆਂ ਜਾਂ ਟੁੱਟੀਆਂ ਜੁੱਤੀਆਂ ਗੱਡੀ ਦੇ ਮਗਰ ਬੰਨੀ ਫਿਰੋ।
ਜੀ।
ਸੋ ਇਹਨਾਂ ਵਹਿਮਾਂ ਭਰਮਾਂ ਤੋਂ ਬਚਣ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਦਿੱਤੀ ਆ।
ਜੀ।
ਤੇ ਅੱਜ ਦਾ ਆਪਣਾ ਇਹ ਟੌਪਿਕ ਸੀ ਨਜ਼ਰ ਲੱਗਣ ਦੇ ਡਰਾਵੇ ਅਤੇ ਲੁੱਟ।
ਜੀ।
ਸੋ ਇਸ ਤਰ੍ਹਾਂ ਨਜ਼ਰ ਲੱਗਣ ਦੇ ਡਰਾਵੇ ਦੇ ਕੇ ਇਹ ਲੋਕ ਜਿਹੜੇ ਸਾਨੂੰ ਲੁੱਟਦੇ ਰਹਿੰਦੇ ਆ।
ਜੀ।
ਤੇ ਜੇ ਅਸੀਂ ਆਪਣੇ ਆਪ ਨੂੰ ਇਹਨਾਂ ਦੀ ਲੁੱਟ ਤੋਂ ਬਚਾਉਣਾ ਹੈ ਤਾਂ ਸਾਨੂੰ ਗੁਰੂ ਗਿਆਨ ਦਾ ਆਸਰਾ ਲੈਣਾ ਪਵੇਗਾ।
ਜੀ। ਜੀ।
ਜਿੰਨਾ ਚਿਰ ਅਸੀਂ ਗੁਰੂ ਦਾ ਗਿਆਨ ਧਾਰਨ ਨਹੀਂ ਕਰਦੇ, ਸਾਡਾ ਜਿਹੜਾ ਦਿਮਾਗ ਨਹੀਂ ਖੁੱਲ੍ਹਦਾ, ਵਿਕਸਿਤ ਨਹੀਂ ਹੁੰਦਾ, ਓਨਾ ਚਿਰ ਅਸੀਂ ਇਹਨਾਂ ਦੇ ਡਰਾਵਿਆਂ ਤੋਂ ਡਰਦੇ ਹੀ ਰਹਾਂਗੇ।
ਬਿਲਕੁਲ।
ਸੋ ਸਾਨੂੰ ਡਰਨ ਦੀ ਬਿਲਕੁਲ ਲੋੜ ਨਹੀਂ। ਪਰਮਾਤਮਾ ਜਿਹੜਾ ਹੈ ਉਹ ਉਹ ਇੰਨਾ ਕੋਈ ਕਰੂਰ ਨਹੀਂ ਆ, ਇੰਨਾ ਕੋਈ ਮਤਲਬ ਕਰੜਾ ਨਹੀਂ ਹੈ ਜਿਹੜਾ ਹਰ ਵੇਲੇ ਤੁਹਾਡੇ ਤੇ ਬੁਰੀ ਨਜ਼ਰ ਰੱਖਦਾ ਹੈ, ਕਿਉਂਕਿ ਪਰਮਾਤਮਾ ਤਾਂ ਮਿਹਰ ਦੀ ਨਜ਼ਰ ਕਰਦਾ ਹੈ, ਪਰ ਜਦੋਂ ਤੁਸੀਂ ਉਹਦੇ ਪਾਤਰ ਬਣੋਗੇ ਤਾਂ ਹੀ ਹੈ ਨਾ।
ਜੀ। ਬਿਲਕੁਲ।
ਜੇ ਤੁਸੀਂ ਉਹਦੇ ਘਰ ਵੱਲ ਨੂੰ ਚੱਲਦੇ ਆ ਨਾ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ।
ਲੇਤ ਹੈ ਜੀ।
ਇੱਕ ਕਦਮ ਵੀ ਤੁਸੀਂ ਗੁਰੂ ਘਰ ਵੱਲ, ਰੱਬ ਦੇ ਘਰ ਵੱਲ ਚੱਲਦੇ ਆ ਤੇ ਗੁਰੂ ਪਰਮਾਤਮਾ ਅੱਗੋਂ ਕਰੋੜਾਂ ਕਦਮ ਤੁਹਾਨੂੰ ਲੈਣ ਵਾਸਤੇ ਆਉਂਦਾ, ਭਾਵ ਤੁਹਾਡੇ ਤੇ ਮਿਹਰ ਦੀ ਨਿਗਾਹ ਕਰਦਾ ਹੈ।
ਬਿਲਕੁਲ।
ਤੁਹਾਡਾ ਜਿਹੜਾ ਤੁਹਾਨੂੰ ਗਿਆਨ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਤੁਸੀਂ ਚੰਗੇ ਕਰਮ ਕਰਨ ਲੱਗ ਜਾਂਦੇ ਆ, ਸਮਾਜ ਦੇ ਵਿੱਚ ਤੁਹਾਡਾ ਸਤਿਕਾਰ ਵੱਧ ਜਾਂਦਾ ਹੈ।
ਜੀ।
ਤੇ ਜਿਹੜੇ ਤੁਹਾਨੂੰ ਪੁੱਠੀ ਨਿਗਾਹ ਦੇ ਨਾਲ, ਗੁੱਸੇ ਨਾਲ ਦੇਖਦੇ ਸੀ, ਉਹ ਵੀ ਹੁਣ ਸਤਿਕਾਰ ਦੇ ਨਾਲ ਦੇਖਣ ਲੱਗ ਜਾਂਦੇ ਆ।
ਜੀ।
ਸੋ ਆਪਣੇ ਜੀਵਨ ਨੂੰ ਬਦਲਣ ਦੀ ਲੋੜ ਆ ਤੇ ਜੀਵਨ ਗੁਰੂ ਗਿਆਨ ਤੇ ਚੱਲਿਆ, ਚੰਗੇ ਕਰਮ ਕਰਿਆ ਹੀ ਬਦਲਦਾ। ਪਰਉਪਕਾਰ ਦੀ ਜੀ ਪਰਉਪਕਾਰ ਕਰਨ ਦੇ ਨਾਲ ਵੀ ਜੀਵਨ ਬਦਲਦਾ।
ਬਿਲਕੁਲ।
ਗੁਰੂ ਸਾਹਿਬ ਕਹਿੰਦੇ, ਪਰਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਚ।
ਜੀ।
ਜਿਹੜੇ ਗੁਰਮੁਖ ਜਨ ਹਨ ਉਹ ਪਰਉਪਕਾਰੀ ਹੁੰਦੇ ਹਨ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਹੈ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ।
ਜੀ। ਜੀ।
ਇਹ ਗੁਰਮੁਖਾਂ ਦੀ ਨਿਸ਼ਾਨੀ ਆ, ਉਹ ਜੀ ਦਾਨ ਕਰਦੇ ਆ ਤੇ ਪਰਮਾਤਮਾ ਦਾ ਰਸਤਾ ਜਿਹੜਾ ਗੁਰੂ ਗਿਆਨ ਤੁਹਾਨੂੰ ਦੱਸਦੇ ਆ।
ਜੀ।
ਇਸ ਤਰ੍ਹਾਂ ਤੁਹਾਨੂੰ ਹਰੀ ਦੇ ਨਾਲ ਮਿਲਾ ਲੈਂਦੇ ਆ। ਹਰੀ ਨੂੰ ਕੋਈ ਜਿਸ ਤਰ੍ਹਾਂ ਆਪਾਂ ਇੱਕ ਦੂਜੇ ਨਾਲ ਹੱਥ ਮਿਲਾਉਣੇ ਆ ਜਾਂ ਗਲਵੱਕੜੀ ਪਾਉਣੇ, ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ।
ਜੀ।
ਪਰਮਾਤਮਾ ਦਾ ਤੁਹਾਡੇ ਅੰਦਰ ਹੀ ਆ, ਜਦੋਂ ਤੁਹਾਨੂੰ ਮਹਿਸੂਸ ਹੋ ਜਾਵੇ ਤਾਂ ਉਸ ਦਾ ਮਿਲਾਪ ਹੋ ਜਾਂਦਾ ਹੈ।
ਜੀ।
ਤੇ ਜਦੋਂ ਤੁਸੀਂ ਉਹਨੂੰ ਮਹਿਸੂਸ ਹੀ ਨਹੀਂ ਕਰਦੇ, ਤੁਹਾਡੇ ਅੰਦਰ ਬੈਠਾ, ਤਾਂ ਉਹ ਤਾਂ ਫਿਰ ਇਤਨਾ ਜਿਸ ਤਰ੍ਹਾਂ ਮਿਰਗ ਦੇ ਨਾਭੀ ਦੇ ਵਿੱਚ ਕਸਤੂਰੀ ਆ, ਤਾਂ ਉਹਨੂੰ ਖੁਸ਼ਬੂ ਆਉਣ ਲੱਗਦੀ ਆ ਤੇ ਉਹ ਦੌੜਦਾ ਖੁਸ਼ਬੂ ਵਾਲੇ ਪਾਸੇ।
ਜੀ।
ਤੇ ਉਹ ਦੌੜਦਾ ਦੌੜਦਾ ਜਿਹੜਾ ਕਈ ਵਾਰੀ ਰੇਗਿਸਤਾਨਾਂ ਦੇ ਵਿੱਚ ਚਲੇ ਜਾਂਦਾ ਤੇ ਉੱਥੇ ਰੇਤਾ ਚਮਕਦੀ ਆ ਤੇ ਉਹਨੂੰ ਪਿਆਸ ਲੱਗਦੀ ਆ ਤੇ ਉਹ ਸਮਝਦਾ ਉੱਥੇ ਪਾਣੀ ਹੈਗਾ।
ਜੀ। ਜੀ।
ਤੇ ਇਸ ਤਰ੍ਹਾਂ ਸ਼ਿਕਾਰੀ ਉਸ ਨੂੰ ਨਿਢਾਲ ਹੋਏ ਨੂੰ ਪਕੜ ਲੈਂਦੇ ਆ।
ਜੀ।
ਇਸੇ ਤਰ੍ਹਾਂ ਤੇਰੇ ਅੰਦਰ ਸਭ ਕੁਝ ਘਰ ਮੈਂ, ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ, ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਓ।
ਬਾਹਰ ਟੋਲੇ ਸੋ ਭਰਮ ਭੁਲਾਈ। ਜੀ। ਪਹਿਲਾ ਜੀਓ। ਜੀ।
ਗੁਰੂ ਦੀ ਰਹਿਮਤ ਦੇ ਨਾਲ ਜਿਨ੍ਹਾਂ ਨੇ ਅੰਦਰ ਵਸਦੇ ਰੱਬ ਨੂੰ ਪਾ ਲਿਆ, ਉਹ ਉਹ ਘਰ ਤੇ ਬਾਹਰ ਲੋਕ ਪਰਲੋਕ ਦੇ ਵਿੱਚ ਸੁਹੇਲੇ ਰਹਿੰਦੇ ਆ।
ਜੀ। ਜੀ।
ਸੋ ਅੱਜ ਦਾ ਆਪਣਾ ਇਹ ਟੌਪਿਕ ਸੀ ਨਜ਼ਰ ਲੱਗਣ ਦੇ ਡਰਾਵੇ ਅਤੇ ਲੁੱਟ।
ਜੀ।
ਜੇ ਕਿਸੇ ਮਾਈ ਭਾਈ ਨੂੰ ਇਹਦੇ ਵਿੱਚੋਂ ਕੋਈ ਚੰਗੀ ਗੱਲ ਲੱਗੀ ਹੋਵੇ ਤਾਂ ਉਹ ਅੱਜ ਤੋਂ ਬਾਅਦ ਬੁਰੀ ਨਜ਼ਰ, ਕਾਲੀ ਤੌੜੀ ਜਾਂ ਜੁੱਤੀਆਂ ਤੋਂ ਆਪਣੇ ਆਪ ਨੂੰ ਬਚਾ ਕੇ ਆਪਣਾ ਜੀਵਨ ਸੁਖਾਲਾ ਬਣਾ ਸਕਦੇ ਹਨ ਤੇ ਅੱਗੇ ਪ੍ਰਚਾਰ ਵਾਸਤੇ ਇਸ ਨੂੰ ਸ਼ੇਅਰ ਕਰ ਦੇਣ ਤਾਂ ਉਹ ਪਰਉਪਕਾਰ ਵੀ, ਇਹ ਵੀ ਬਹੁਤ ਵੱਡਾ ਪਰਉਪਕਾਰ ਹੈ ਜਦੋਂ ਆਪਾਂ ਚੰਗੀ ਚੀਜ਼ ਅੱਗੇ ਸ਼ੇਅਰ ਕਰਦੇ ਹਾਂ।
ਜੀ। ਬਿਲਕੁਲ।
ਇਹਦੇ ਨਾਲ ਹੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।